ਆ ਸਾਡੇ ਨਾਲ ਜੀ ਆ ਸਾਰਾ ਰਸਤਾ ਇਹਨਾਂ ਬਲੌਕ ਕੀਤਾ ਹੈ ਜੀ ਇੱਕ ਉਹਦੇ ਨਾਂ ਤੇ, ਤੇ ਆ ਸਾਡਾ ਬੂਥ ਆ ਜੀ। ਆ ਦੇਖੋ, ਬੂਥ ਕੈਪਚਰਿੰਗ ਤੇ ਹੋਰ ਕੀ ਹੈ ਜੀ। ਆਹ ਦੇਖੋ ਜੀ, ਸਾਡਾ ਬੂਥ ਦੇ ਉੱਤੇ ਪੁਲਿਸ ਲਾਈ ਹੈ ਨਾ ਸਾਰੇ ਜੀ ਲਿਆ ਕੇ, ਇੱਕ ਚੈਕਿੰਗ ਦੇ ਬਹਾਨਾ ਲਾ ਕੇ ਜੀ।
ਚਲੋ ਜੀ, ਚਲੋ, ਚਲੋ ਜੀ, ਮੀਡੀਆ ਜੀ, ਚਲੋ।
ਸ਼ਿਕਾਇਤ ਕਰਦੇ ਪਿੰਡ ਦੇ ਜਿਹੜੇ ਵਿਰੋਧੀ ਬੰਦੇ ਆ।
ਨਹੀਂ, ਆਪਣੇ ਬੰਦੇ ਨੂੰ ਪ੍ਰੋਬਲਮ ਆਈ ਹੈ, ਦੱਸੋ ਹੁਣ।
ਆਪਣੇ ਬੰਦੇ ਨੂੰ ਪ੍ਰੋਬਲਮ ਨਹੀਂ ਆ।
ਆ ਜਾਓ, ਆ ਜਾਓ, ਆ ਜਾਓ।
ਤੈਨੂੰ ਪਤਾ ਕਰਦਾ।
ਜਿਹੜਾ ਜੋ ਮਰਜ਼ੀ ਤੈਨੂੰ ਕਹਿ ਦੇ।
ਤਲਾਸ਼ੀ ਕਰਨੀ ਆ।
ਕਰਕੇ ਫੇਰ ਸ਼ਿਕਾਇਤ ਕਰਤੀ ਦੁਬਾਰਾ ਡੀਸੀ ਨਾਲ।
ਬਣਾਉਣੇ ਯਾਰ ਅੱਗੇ। ਭਾਈ ਤੁਸੀਂ ਕੈਮਰਾ ਮਾਰੋ, ਇਹ ਪਿੰਡ ਕਸੇਲ ਆ ਜੀ। ਸਾਰੀ ਪੁਲਿਸ ਨੇ ਰੋਡ ਜਾਮ ਕੀਤੇ ਚਾਰੇ ਚੌਂਕ ਜੀ। ਇੱਧਰ ਦੇਖ ਲਓ ਜੀ ਪੁਲਿਸ, ਇੱਧਰ ਅਕਾਲੀ ਦਲ ਦਾ ਬੂਥ ਆ ਜੀ। ਆ ਘੱਟੋ ਘੱਟ 20 ਗੱਡੀਆਂ ਪੁਲਿਸ ਨੇ ਲਾਈਆਂ ਜੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ, ਬੂਥ ਕੈਪਚਰ ਕੀਤੇ ਜਾ ਰਿਹਾ ਖਾਕੀ ਵਰਦੀ ਵੱਲੋਂ।
ਨਹੀਂ, ਪੁਲਿਸ ਵਾਲੇ ਨਿਰੀਖਣ ਕਰਨ ਆਏ ਨੇ ਇੱਥੇ ਜਾਂ
ਆ ਸਾਰੇ ਇੱਥੇ ਆ ਗੁਰਚਰਨ ਸਿੰਘ ਐਸਐਚਓ ਆਇਆ ਜੀ। ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ, ਫੇਰ ਬੰਦਾ ਦੁਬਾਰਾ ਸੱਦਿਆ ਜੀ। ਸ਼ਰੇਆਮ ਪ੍ਰਸ਼ਾਸਨ ਦਾ ਧੱਕਾ ਆ ਜੀ। ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ, ਕੋਈ ਵੀ ਇਦਾਂ ਦੀ ਗੱਲ ਹੈ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ। ਇਹ ਲੋਕਤੰਤਰ ਹੈ, ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ। ਅਸੀਂ ਅਪੀਲ ਕਰਦੇ ਹਾਂ ਪੰਜਾਬ ਵਾਸੀਆਂ ਨੂੰ ਵੀ ਆਹ ਦੇਖ ਲਓ ਇੱਥੇ ਇਹ ਕੀ ਹਰਕਤ ਆ। ਪ੍ਰਸ਼ਾਸਨ, ਗੁਰਚਰਨ ਸਿੰਘ ਐਸਐਚਓ, ਸ਼ਰੇਆਮ ਧੱਕਾ, ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਿਣ ਤੇ। ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੀ ਹੈ ਜੀ, ਵੇਖੋ ਇੱਕ ਅੱਗੇ ਐਸਐਸਪੀ ਸਾਹਿਬ ਸਸਪੈਂਡ ਹੋਈ ਹੈ ਇਸ ਚੱਕਰ ਦੇ ਵਿੱਚ, ਕਿਉਂਕਿ ਉਹਨੇ ਸ਼ਰੇਆਮ ਗੁੰਡਾਗਰਦੀ ਕੀਤੀ ਸੀ। ਤੇ ਆ ਗੁਰਚਰਨ ਸਿੰਘ ਐਸਐਚਓ, ਗੁਰਪ੍ਰੀਤ ਸਿੰਘ ਏਐਸਆਈ, ਸ਼ਰੇਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ। ਔਰ ਇਹਨਾਂ ਨੂੰ ਧੱਕੇ ਨਾਲ ਅਰੈਸਟ ਕੀਤਾ ਗਿਆ ਜੀ। ਔਰ ਇੱਕ ਸਾਡਾ ਲਵਲੀ ਪ੍ਰਧਾਨ ਅਰੈਸਟ ਕੀਤਾ ਗਿਆ ਜੀ। ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ, ਖਾਕੀ ਵਰਦੀ ਦੇ ਨਾਲ। ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ, ਸ਼ਰੇਆਮ ਧੱਕਾ ਕਰ ਰਹੀ ਜੀ ਪੁਲਿਸ।
ਆਲੇ ਦੁਆਲੇ ਘੁਮਾਓ, ਆਲੇ ਦੁਆਲੇ।
ਔਰ ਤੁਸੀਂ ਹਾਲਾਤ ਵੇਖੋ, ਇੰਨੀ ਕਿਉਂ ਬੁਖਲਾਈ ਹੈ ਸਰਕਾਰ? ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ, ਇਹਨਾਂ ਦੀਆਂ ਸੱਚਾਈਆਂ ਦੱਸਾਂਗੇ। ਗੁਰਚਰਨ ਐਸਐਚਓ, ਏਐਸਆਈ ਗੁਰਪ੍ਰੀਤ ਸਿੰਘ, ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ, ਫਿਰ ਦੂਸਰੇ ਪਾਸੋਂ ਸਾਡਾ ਇੱਕ ਬੰਦਾ ਚੱਕ ਲਿਆ ਜੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ। ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਲਿਖਤੀ ਕੰਪਲੇਂਟ ਵੀ ਦੇਣ ਚੱਲੇ ਹਾਂ ਜੀ ਐਸਐਚਓ ਗੁਰਚਰਨ ਸਿੰਘ ਦੇ ਖਿਲਾਫ ਔਰ ਏਐਸਆਈ ਗੁਰਪ੍ਰੀਤ ਦਾ ਨਾਲ, ਔਰ ਜਿਹੜੇ ਮੌਜੂਦਾ ਐਸਐਸਪੀ ਸਾਹਿਬ ਉਹਨੂੰ ਅਸੀਂ ਬੇਨਤੀ ਕਰਦੇ ਹਾਂ। ਇਸੇ ਚੱਕਰ 'ਚ ਹੀ ਪਹਿਲਾਂ ਹੀ ਮੋਹਰ ਲੱਗ ਗਈ ਆ ਕਿ ਜਿਹੜੀ ਇਹ ਪੁਲਿਸ ਸੀਗੀ, ਐਸਐਸਪੀ ਸਾਹਿਬ ਸਸਪੈਂਡ ਕੀਤੀ ਗਈ ਸੀ, ਇਸੇ ਚੱਕਰ 'ਚ ਕੀਤੀ ਗਈ ਸੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ।
ਲੋਕਤੰਤਰ ਦਾ ਘਾਣ ਹੋ ਰਿਹਾ।
ਲੋਕਤੰਤਰ ਦਾ ਘਾਣ ਆ। ਅਸੀਂ ਹੁਣ ਇਲੈਕਸ਼ਨ ਕਮਿਸ਼ਨ ਤੋਂ ਅਬਜ਼ਰਵਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ। ਗੁਰਚਰਨ ਸਿੰਘ ਔਰ ਏਐਸਆਈ ਗੁਰਪ੍ਰੀਤ ਸਿੰਘ ਸ਼ਰੇਆਮ ਧੱਕਾ ਕਰ ਰਿਹਾ ਜੀ।
ਕੱਲਾ ਬੰਦਾ।
ਕਰੋ ਜੀ ਬਾਈ। ਲਿਆ ਮੈਂ ਕਿਹਾ ਸੀ ਕੋਈ ਕਾਰਵਾਈ ਨਹੀਂ ਬਣਦੀ ਰੀਟਾ ਪ੍ਰਧਾਨ ਤੇ, ਇਲੈਕਸ਼ਨ ਕਮਿਸ਼ਨ ਦੇ ਨੇ, ਸਾਡੇ ਸਤਿਕਾਰਯੋਗ ਨੇ। ਔਰ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ, ਇਹਨਾਂ ਕਿਹਾ ਕੋਈ ਕਾਰਵਾਈ ਨਹੀਂ ਬਣਦੀ, ਅਸੀਂ ਜਿਹੜੀ ਕਾਰਵਾਈ ਬਣਦੀ ਤੁਸੀਂ ਕਰ ਲਓ। ਇਹ ਕਹਿੰਦੇ ਕੋਈ ਕਾਰਵਾਈ ਨਹੀਂ ਬਣਦੀ ਜੀ। ਔਰ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜਿਹਦੇ ਵਿੱਚ ਇਹਨਾਂ ਕਿਹਾ ਕੋਈ ਕਾਰਵਾਈ ਨਹੀਂ ਬਣਦੀ। ਹੁਣ ਸ਼ਰੇਆਮ ਪ੍ਰਸ਼ਾਸਨ ਧੱਕਾ ਕਰ ਰਿਹਾ ਜੀ। ਔਰ ਇਹ ਭਾਈ ਸਾਹਿਬ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ। ਇੱਕ ਵਾਰ ਕਹਿਤਾ ਕੋਈ ਕਾਰਵਾਈ ਨਹੀਂ ਬਣਦੀ, ਪੁਲਿਸ ਧੱਕੇ ਨਾਲ ਸਾਡੇ ਬੰਦਿਆਂ ਨੂੰ ਖਿਲਾਰ ਰਹੀ ਹੈ ਜੀ। ਧੰਨਵਾਦ। ਬੋਲੋ।
ਵੇਖੋ ਜੀ, ਸਾਡਾ ਬੂਥ ਜਿਹੜਾ ਹੈ ਖਾਲੀ ਕਰ ਦਿੱਤਾ ਹੋਇਆ। ਫੋਰਸ ਵੇਖੋ ਕਿੰਨੀ ਲਾਈ ਹੋਈ ਬੂਥ ਦੇ ਆਲੇ ਦੁਆਲੇ। ਤੇ ਤੁਸੀਂ ਆਪੇ ਦੇਖ ਲਓ ਵੀ ਸ਼ਰੇਆਮ ਧੱਕੇਸ਼ਾਹੀ ਚੱਲ ਰਹੀ ਆ ਤੇ ਫਿਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ। ਵਿਕਟਮ ਕਾਰਡ ਆ ਇਹ? ਤੁਹਾਨੂੰ ਦਿਖ ਰਿਹਾ ਇਹ ਵਿਕਟਮ ਕਾਰਡ ਆ? ਤੁਸੀਂ ਦੇਖੋ ਕਿੱਥੋਂ ਤੱਕ ਇਹਨਾਂ ਨੇ ਫੋਰਸ ਲਾਈ ਹੋਈ ਆ।
ਫੋਰਸ ਤਾਂ ਤੁਹਾਡੇ ਮਗਰ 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 ਫੋਰਸ ਫਿਰ ਰਹੀ ਹੈ ਤੁਹਾਡੇ।
ਖਾਲੀ ਕਰ ਦਿੱਤਾ ਹੋਇਆ। ਕੀ ਪਤਾ ਇਹਨਾਂ ਨੇ।
ਹਾਂਜੀ, ਵੇਖੋ ਜੀ, ਇਹ ਸਾਡੇ ਐਮਸੀ ਨੇ ਤੇ ਇਹਨਾਂ ਨਾਲ ਅੱਜ ਵੀ ਜਿਹੜਾ ਪ੍ਰਸ਼ਾਸਨ ਆ, ਉਹ ਆਪਣੀਆਂ ਧੱਕੇਸ਼ਾਹੀਆਂ ਤੋਂ ਜਿਹੜਾ ਬਾਜ਼ ਨਹੀਂ ਆ ਰਿਹਾ। ਅੱਜ ਵੀ ਇਹਨਾਂ ਨੂੰ ਕੱਲਿਆਂ ਨੂੰ ਖੜ ਕੇ ਇੱਥੇ ਆਸੇ-ਪਾਸੇ ਫੋਰਸ ਖੜੀ ਕੀਤੀ ਆ, ਪ੍ਰਸ਼ਾਸਨ ਆਪਣਾ ਸਾਰਾ, ਪੁਲਿਸ ਵਾਲੇ ਮੁਲਾਜ਼ਮ ਖੜੇ ਹੋਏ ਆ ਇੱਥੇ ਸਾਰੇ ਜਾਣੇ ਤੇ ਇਹਨਾਂ ਨੂੰ ਘੇਰਾ ਪਾ ਕੇ ਖੜੇ ਆ। ਦੱਸੋ ਕੀ ਗਲਤੀ ਆ? ਇੱਕ ਵੋਟ ਪਵਾਉਣਾ ਹੀ ਗਲਤੀ ਹੋ ਗਈ ਆ? ਇੱਕ ਵੋਟ ਪਾਉਣਾ ਗਲਤੀ ਹੋ ਗਈ ਜੇ? ਇਸ ਵਾਰ ਪੰਜਾਬੀਓ ਸਾਰੇ ਜਾਣੇ ਜਾਗ ਜੋ, ਆ ਵੇਖ ਲਓ ਕੀ ਹਾਲ ਕਰ ਰਹੇ ਆ। ਇਹਨਾਂ ਨੂੰ ਪਹਿਲੋਂ ਠੰਡ ਨਹੀਂ ਪਈ ਜਦੋਂ ਮੇਰੇ ਤੇ ਪਰਚੇ ਕਰਾਏ, ਰੈਕੀਆਂ ਕਰਾ ਲੀਆਂ, ਇੰਨੇ ਦਿਨਾਂ ਦੀ ਧੱਕੇਸ਼ਾਹੀ ਕਰ ਰਹੇ ਆ ਤੇ ਅੱਜ ਵੀ ਇਹ ਜਿਹੜਾ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆ ਰਹੇ। ਇਹ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੋ ਰਹੀ ਜੇ ਤੇ ਅਸੀਂ ਇਹ ਧੱਕੇਸ਼ਾਹੀ ਨਹੀਂ ਹੋਣ ਦੇਣੀ। ਹੁਣ ਅੱਜ ਜਿਹੜਾ ਆ ਅਸੀਂ ਡਟ ਕੇ, ਜਿਸ ਤਰ੍ਹਾਂ ਪਹਿਲੋਂ 3 ਮਹੀਨੇ ਅਸੀਂ ਸਰਵਾਈਵ ਕੀਤਾ ਆ, ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ ਵਾ, ਅੱਜ ਵੀ ਅਸੀਂ ਡਟ ਕੇ ਆਪਣੇ ਜਿਹੜੇ ਵਰਕਰ ਆ ਸਾਰਿਆਂ ਨਾਲ ਖੜੇ ਰਵਾਂਗੇ।
ਪਲੇ ਕਰਕੇ you can not shelter, anyone can not shelter.
Sorry sir, sorry, sorry, ਮੈਂ ਕੈਮਰਾ ਦਿਖਾ ਰਿਹਾ ਜੀ, ਮੈਂ ਮੀਡੀਆ ਦਿਖਾ ਰਿਹਾ ਸਰ।
ਨਹੀਂ, ਉਹ ਦਿਖਾ ਦਿਓ ਤੁਸੀਂ, ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ।
ਮੈਂ ਦਿੱਤਾ, ਆਹ ਦੇਖੋ ਜੀ।
ਮੈਂ ਦੇਖੋ, ਇਦਾਂ ਨਹੀਂ, ਇਦਾਂ ਨਹੀਂ ਚੱਲਣਾ। ਤੁਸੀਂ ਮੈਨੂੰ ਦੇ ਦਿਓ ਅਲੱਗ ਤਰੀਕੇ ਉਹ ਬ੍ਰਦਰ, ਅਲੱਗ ਤਰੀਕੇ ਨਾਲ ਦੇ ਦਿਓ, ਇਦਾਂ ਨਹੀਂ ਨਾ ਤੁਸੀਂ
ਆ ਬਘਿਆੜੀ ਪਿੰਡ ਚ
ਦੇ ਦਿਓ ਨਾ, ਕਰ ਦਿਓ,
ਦੇ ਦਿਓ, ਕੋਈ ਨਹੀਂ। ਆਪ ਗੱਲ ਕਰੋ।